ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਪੁਸ਼ਕਰ ਸ਼ਹਿਰ ਦੇ ਵਿੱਚ ਮੇਰੇ ਨਾਲ ਸਰਦਾਰ ਪਰਮਜੀਤ ਸਿੰਘ ਜੀ ਸਰਪੰਚ ਭਾਗਸਰ ਅਤੇ ਸਰਦਾਰ ਰਣਜੀਤ ਸਿੰਘ ਜੀ ਚੈਨਾ ਜੀ, ਜਿਨ੍ਹਾਂ ਰਾਹੀਂ ਅਸੀਂ ਸਾਹਿਬ ਕਮਾਲ ਪੁੱਤਰਾਂ ਦੇ ਦਾਨੀ ਪਾਤਸ਼ਾਹ ਅੰਮ੍ਰਿਤ ਕੇ ਦਾਤੇ ਸਾਹਿਬ ਸ੍ਰੀ ਗੁਰੂ ਗੋਬਿੰਦ ਸਿੰਘ ਸਾਹਿਬ ਜੀ ਮਹਾਰਾਜ ਜੀ ਦੇ ਹੱਥ ਲਿਖਤ ਹੁਕਮਨਾਮਾ ਸਾਹਿਬ ਜੀ ਦੇ ਦਰਸ਼ਨ ਕਰਨ ਪਹੁੰਚੇ ਹਾਂ ਅਤੇ ਆਪ ਜੀ ਸਾਰੀ ਸੰਗਤ ਨੂੰ ਕਰਵਾ ਰਹੇ ਹਾਂ ਤੇ ਦਰਸ਼ਨ ਕਰੋ ਜੀ। ਅਤੇ ਇਹ ਹੱਥ ਲਿਖਤ ਮਹਾਰਾਜ ਜੀ ਨੇ ਭੋਜ ਦਰਖਤ ਦੇ ਪੱਤੇ ਦੇ ਉੱਪਰ ਲਿਖੀ ਹੋਈ ਹੈ। ਉਸ ਸਮੇਂ ਕਾਗਜ਼ ਦੀ ਕਮੀ ਹੋਣ ਕਰਕੇ ਇਸ ਪੱਤੇ ਦੀ ਵਰਤੋਂ ਕੀਤੀ। ਵੀ ਇੱਥੇ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਜਦੋਂ ਦਮਦਮਾ ਸਾਹਿਬ ਦੀ ਧਰਤੀ ਤੋਂ ਗਏ ਆ, ਦੱਖਣ ਨੂੰ ਜਾਂਦੇ ਮਹਾਰਾਜ ਇੱਥੇ ਉਹਨਾਂ ਨੇ ਠਹਿਰਾਓ ਕੀਤਾ। ਇੱਕ ਰਾਤ ਦਾ ਠਹਿਰਾਓ ਮਹਾਰਾਜ ਨੇ ਇੱਥੇ ਕੀਤਾ। ਇੱਥੇ ਪੰਡਿਤ ਚੇਤਨ ਦਾਸ ਜੀ ਸੀਗੇ, ਜਿਨ੍ਹਾਂ ਨੇ ਮਹਾਰਾਜ ਦੀ ਸੇਵਾ ਕੀਤੀ, ਮਹਾਰਾਜ ਦੇ ਦਰਸ਼ਨ ਕੀਤੇ, ਮਹਾਰਾਜ ਦੀ ਸੇਵਾ ਸੰਭਾਲ ਕੀਤੀ। ਉਹਨਾਂ ਤੋਂ ਖੁਸ਼ ਹੋ ਕੇ ਮਹਾਰਾਜ ਉਹਨਾਂ ਨੂੰ ਇੱਕ ਹੁਕਮਨਾਮਾ ਲਿਖ ਕੇ ਦੇ ਕੇ ਗਏ ਹੈ, ਜੋ ਅਹ, ਕਾਫੀ ਬਿਰਧ ਹੈ। ਉਹਨਾਂ ਦੀ ਨੌਵੀਂ ਪੀੜ੍ਹੀ ਚੇਤਨ ਦਾਸ ਜੀਆਂ ਦੀ ਇਹ ਬੈਠੇ ਹੈਗੇ ਪੰਡਿਤ ਜੀ। ਤੇ ਇਹ ਹੁਕਮਨਾਮੇ ਦੇ ਵਿੱਚ ਲਿਖਿਆ ਮਹਾਰਾਜ ਨੇ ਵੀ ਇੱਥੋਂ ਦੇ ਜਿਹੜੇ ਚੇਤਨ ਦਾਸ ਜੀ ਨੇ, ਇਹਨਾਂ ਦੀ ਸੇਵਾ ਤੋਂ ਮਹਾਰਾਜ ਖੁਸ਼ ਹੋਏ। ਇੱਥੋਂ ਦੇ ਪੱਕੇ ਪੰਡਿਤ ਇਹ ਨੇ, ਜਿਹੜੇ ਮਤਲਬ ਵੀ ਇੱਥੋਂ ਦੇ ਸ਼ਰਧਾਲੂ ਆਉਂਦੇ ਆ ਉਹ ਇਹਨਾਂ ਤੋਂ ਸੇਵਾ ਕਰਾਉਣ, ਜੋ ਵੀ ਇਹਨਾਂ ਦੀ ਚੱਲਦੀ ਹੈ ਪੂਜਾ। ਤੇ ਵੀ ਇਹ ਜਿਹੜੇ ਅਸਲੀ ਪੰਡਿਤ ਨੇ ਇੱਥੋਂ ਦੇ ਪੁਰਾਣੇ ਚੇਤਨ ਦਾਸ ਦੀ ਔਲਾਦ ਹੈ, ਨੌਵੀਂ ਪੀੜ੍ਹੀ ਦਰ ਪੀੜ੍ਹੀ ਨੌਵੀਂ ਪੀੜ੍ਹੀ ਚੱਲ ਰਹੀ ਹੈ। ਮਹਾਰਾਜ ਇੱਥੇ ਇੱਕ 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 ਘੜੀ ਰਹੇ ਹੈ, ਇੱਕ ਦਿਨ ਰੁਕੇ ਆ ਜਹਾਂ ਮਹਾਰਾਜ।
ये इतना पता नहीं बाकी पता नहीं।
ਠੀਕ ਹੈ। ਇਹ ਕਹਿੰਦੇ ਵੀ ਸਾਨੂੰ ਇੰਨਾ ਨਹੀਂ ਪਤਾ ਵੀ ਮਹਾਰਾਜ ਕਿੰਨਾ ਸਮਾਂ ਇੱਥੇ ਰਹੇ ਆ, ਪਰ ਇੱਕ ਰਾਤ ਜਾਂ ਇੱਕ ਦਿਨ ਇੱਥੇ ਰੁਕ ਕੇ ਗਏ ਆ। ਤੇ ਇਹ ਹੁਕਮਨਾਮਾ ਮਹਾਰਾਜ ਇਹਨਾਂ ਨੂੰ ਦੇ ਕੇ ਗਏ ਆ। ਇਹਨਾਂ ਦੇ ਬਜ਼ੁਰਗਾਂ ਨੇ ਮਹਾਰਾਜ ਤੋਂ ਮਤਲਬ ਵੀ ਮਹਾਰਾਜ ਪੈਸੇ ਦੇ ਕੇ ਜਾਂਦੇ ਸੀਗੇ, ਇਹਨਾਂ ਨੂੰ ਖੁਸ਼ ਹੋ ਕੇ ਮਾਇਆ ਦੇ ਕੇ ਜਾਂਦੇ ਸੀ। ਉਹ ਕਹਿੰਦੇ ਮਹਾਰਾਜ ਖਜ਼ਾਨਾ ਨਹੀਂ ਲੈਣਾ, ਸਾਨੂੰ ਕੋਈ ਆਪਦੀ ਐਸੀ ਨਿਸ਼ਾਨੀ ਦੇ ਜੋ ਜਿਹਦੇ ਅਸੀਂ ਦਰਸ਼ਨ ਕਰ ਸਕੀਏ, ਜਿਹਨੂੰ ਅਸੀਂ ਦੇਖ ਸਕੀਏ। ਤਾਂ ਮਹਾਰਾਜ ਖੁਸ਼ ਹੋ ਕੇ ਇਹ ਹੁਕਮਨਾਮਾ ਸਾਹਿਬ ਦੇ ਕੇ ਗਏ ਆ। ਇਹਦੇ ਵਿੱਚ ਥੋੜਾ ਬਹੁਤ ਦਿਖਦਾ, ਥੋੜਾ ਨੇੜੇ ਦਿਖਾ ਦਿਓ।
चानन
ਤੋ ਸੰਗਤ ਜੋ ਵੀ ਇੱਥੇ ਆਵੇ ਪੁਸ਼ਕਰ, ਤਾਂ ਇੱਥੇ ਦਰਸ਼ਨ ਵੇਲੇ ਦਰਸ਼ਨ ਵੇਲੇ ਜ਼ਰੂਰ ਕਰਕੇ ਜਾਵੇ।
ਵਿਸ਼ਨੂੰ ਹੀ ਹੈ ਪੰਜ ਦਾ ਵਿਸ਼ਨੂੰ ਜੀ ਹੈ।
ਇਹ ਪੰਡਿਤ ਵਿਸ਼ਨੂੰ ਜੀ ਨੇ, ਜੋ ਇਹਨਾਂ ਦੇ ਪੰਡਿਤ ਚੇਤਨ ਦਾਸ ਜੀ, ਉਹਨਾਂ ਦੀ ਨੌਵੀਂ ਪੀੜ੍ਹੀ ਚੋਂ। ਤੁਹਾਡਾ ਦੱਸ ਦਿਓ ਨੰਬਰ ਵਗੈਰਾ।
मेरा नंबर है nine four one three double two three double zero seven.
ਹਾਂਜੀ, ਜਿੱਥੇ ਇਹਨਾਂ ਕੋਲੇ ਮਤਲਬ ਮਹਾਰਾਜ ਦਾ ਹੁਕਮਨਾਮਾ ਸਾਹਿਬ, ਉਹਦੇ ਵੀ ਤੁਸੀਂ ਦਰਸ਼ਨ ਕੀਤੇ, ਤੇ ਨਾਲ ਇਹਨਾਂ ਕੋਲੇ ਜਿੰਨੇ ਵੀ ਸਿੱਖ ਅੱਜ ਤੱਕ ਪਹੁੰਚੇ ਸਾਰਿਆਂ ਦੀ ਲਿਖਤ ਹੈ।
तो बाबा निधान सिंह जी का।
ਹਾਂ, ਬਾਬਾ ਨਿਧਾਨ ਸਿੰਘ।
ਬਾਬਾ ਨਿਧਾਨ ਸਿੰਘ ਜੀ ਵੀ ਇੱਥੇ ਇਸ ਜਗ੍ਹਾ ਤੇ ਆਏ ਹੋਏ ਆ, ਇਹਨਾਂ ਦੀ ਲਿਖਤ ਹੈ ਇਹਨਾਂ ਕੋਲੇ ਸਾਰੀ। ਜੋ ਵੀ ਸਾਡੇ ਕੋਲ ਜਥੇਦਾਰ ਸਿੱਖ ਭਾਈਚਾਰਾ ਜੋ ਵੀ ਇੱਥੇ ਪਹੁੰਚ ਕੇ ਗਏ ਆ, ਉਹਨਾਂ ਦੀ ਲਿਖਤ ਇਹਨਾਂ ਕੋਲੇ ਹੈਗੀ ਆ। ਮਹਾਰਾਜ ਦੇ ਨਾਲ ਤਿੰਨ ਤਿੰਨ ਸਿੱਖ ਸੀਗੇ ਮਹਾਰਾਜ ਨਾਲ।
ये नब्बे साल पहले आए थे।
नब्बे साल के।
ਨਹੀਂ ਨਹੀਂ, ਮਹਾਰਾਜ ਨਾਲ, ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਨਾਲ ਤਿੰਨ ਸਿੱਖ ਸੀ, ਉਹਨਾਂ ਦੇ ਨਾਮ ਦੱਸੋ।
हाँ?
ਉਹ ਨਾਲ ਬੋਲਾ ਬੋਲਾ ਜੋ ਗੁਰੂ ਗੋਬਿੰਦ ਸਿੰਘ ਨਾਲ ਸ-
चेतन दास जी,
ਚੇਤਨ ਦਾਸ ਜੀ ਤੋਂ ਆਪਕੇ ਬਜ਼ੁਰਗ ਦੇ। ਇਹ ਚੇਤਨ ਦਾਸ ਦੀ ਜੀ ਨੌਵੀਂ ਪੀੜ੍ਹੀ ਹੈ।
संत बाबा संत बाबा सुंदर सिंह, शेर सिंह और अवतार सिंह।
ਹਾਂਜੀ, ਸੁੰਦਰ ਬਾਬਾ ਸੁੰਦਰ ਸਿੰਘ ਜੀ, ਬਾਬਾ ਸ਼ੇਰ ਸਿੰਘ ਜੀ, ਬਾਬਾ ਅਵਤਾਰ ਸਿੰਘ ਜੀ, ਤਿੰਨ ਸਿੱਖ ਮਹਾਰਾਜ ਨਾਲ ਸੀ।
संत बाबा शेर सिंह जी और अवतार सिंह।
ਅਹ ਪੁਸ਼ਕਰ ਦੀ ਧਰਤੀ ਤੇ ਦਸਵੇਂ ਪਾਤਸ਼ਾਹ ਮਹਾਰਾਜ ਦੀ ਚਰਨ ਛੋਹ ਪ੍ਰਾਪਤ ਇਹ ਧਰਤੀ ਹੈ ਜੀ। ਇਹ ਇਹਨਾਂ ਕੋਲੇ ਸਾਰੀ ਲਿਖਤ ਬਈਆਂ ਪਈਆਂ ਨੇ, ਜਿੰਨੇ ਵੀ ਕੋਈ ਸੰਗਤ ਇਹਨਾਂ ਕੋਲੇ ਆਉਂਦੀ ਜਾਂਦੀ ਹੈ।
ਕਰ ਲਓ।
ਇੱਥੇ ਬਾਹਰ ਇਹਨਾਂ ਨੇ
ये बाहर बाहर का बोलना
ਹੁਕਮਨਾਮਾ ਲਿਖ ਕੇ ਲਾਇਆ ਹੋਇਆ, ਪਰ ਇੱਥੇ ਜ਼ਿਆਦਾ ਕੋਈ ਨਹੀਂ ਦੱਸਿਆ ਹੋਇਆ ਜਾਂ ਲੋਕਾਂ ਨੂੰ ਪਤਾ ਨਹੀਂ ਲੱਗ ਰਿਹਾ ਸੰਗਤ ਨੂੰ। ਇਹਦੀ ਮਤਲਬ ਜਿਹੜੀ ਆ ਪੁਸ਼ਟੀ ਆ ਉਹ ਵੀ ਇਹਦੀ ਕੀਤੀ ਜਾਣੀ ਚਾਹੀਦੀ ਆ। ਵੀ ਸਿੱਖਾਂ ਦੇ ਚਰਨਾਂ 'ਚ ਬੇਨਤੀ ਆ ਵੀ ਜਿਹੜੀਆਂ ਸਾਡੀਆਂ ਕਮੇਟੀਆਂ ਨੇ, ਸਾਡੀਆਂ ਸੰਸਥਾਵਾਂ ਨੇ, ਕਾਰ ਸੇਵਾ ਵਾਲੇ ਬਾਬੇ ਨੇ, ਜੇ ਅਸਲੀਅਤ ਦੇ ਵਿੱਚ ਇਹ ਮਹਾਰਾਜ ਦਾ ਹੀ ਹੁਕਮਨਾਮਾ ਤਾਂ ਇਹਦੀ ਸੇਵਾ ਸੰਭਾਲ ਚੰਗੀ ਜਿਹੜੀ ਉਹ ਕੀਤੀ ਜਾਣੀ ਚਾਹੀਦੀ ਆ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
तो वाहेगुरु।